ਦੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਨ ਅੱਜ ਚਰਹਾਉਣੀ ਗੁਰਦੁਆਰਾ ਪਰਮੰਦਰ ਕਮੇਟੀ ਵੱਲੋਂ ਬਾਬਾ ਜੀ ਦੇ ਇਸ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਵਿਖੇ ਪਾਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਬ੍ਰਹਮਤਾ ਤੇ ਅੱਜ ਭੋਗ ਤੋਂ ਉਪਰੰਤ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਜਿਹੜੀ ਇੱਥੋਂ ਦੀ ਮਰਿਆਦਾ ਜਿਲੇ ਖੰਡਪੜ ਸਾਹਿਬ ਦੇ ਭੋਗ ਪੈ ਜਾਂਦੇ ਉਸ ਤੋਂ ਬਾਅਦ ਸੱਚਖੰਡ ਦੇ ਮੁੱਖ ਬਾਗਤੀ ਜਿਹੜੀ ਆ ਉਹ ਕਥਾ ਕੀਤੀ ਜਾਂਦੀ ਹੈ। ਕਥਾ ਤੋਂ ਅਪਰੰਤ ਕੀਰਤਨ ਅਰਦਾਸ ਅਪਰੰਤ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਦੀ ਮੁਕਰਾंती ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉਹਨਾਂ ਵੱਲੋਂ ਹੁਕਮਨਾਮਾ ਲੈ ਕੇ ਬਾਬਾ ਜੀ ਦੇ ਜੀਵਨ ਦੇ ਵਿੱਚ ਉਸ ਪ੍ਰਸੰਗ ਤੇ ਉਸ ਪਰਪੇਕ ਦੇ ਵਿੱਚ ਕਿ ਬਾਬਾ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਿਵੇਂ ਸ਼ੁਰੂਆਤ ਕੀਤੀ ਤੇ ਸ਼ਹਾਦਤ ਤੱਕ ਮੌਤਪਕੇ ਲਾਜਾਂ ਦੇ ਵਿੱਚੋਂ ਸਾਰਾ ਸਾਨੂੰ ਸਾਰਿਆਂ ਨੂੰ ਸਰਮਣ ਕਰਾਇਆ ਸੋ ਇਹ ਸਥਾਨ ਜਿਹੜਾ ਇਹ ਸਿੱਖ ਪੰਥ ਲਈ ਇੱਕ ਵੱਡਮੁੱਲਾ ਖਜ਼ਾਨਾ ਵੀ ਹੈ ਦੇਸ਼ ਵਿਦੇਸ਼ ਦੇ ਵਿੱਚੋਂ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਆ ਇਸ ਸਥਾਨ ਤੇ ਵੀ ਆ ਕੇ ਲੋਕ ਨਤਮਸਤਕ ਹੁੰਦੇ ਕਿਉਂਕਿ ਮੈਂ ਜਿਹੜੇ ਪਸ਼ੋਕੜ ਨੂੰ ਝਾਕ ਮਾਰਦਾ ਬਾਬਾ ਜੀ ਨੇ ਕਿੱਥੋਂ ਲਕੀਰ ਕੱਢ ਕੇ ਤੁਰੇ ਕਿੱਥੇ ਆ ਕੇ ਧਾੜ ਤੇ ਕਿੱਥੇ ਆ ਕੇ ਸਤਿਗੁਰ ਜੀ ਦੇ ਚਰਨਾਂ ਵਿੱਚ ਸੱਚਖੰਡ ਸ੍ਰੀ ਗੁਰੂ ਰਾਮਦਾਸ ਪਾਤਸ਼ਾਹੀ ਦੇ ਪਵਿੱਤਰ ਅਸਥਾਨ ਦੇ ਉੱਤੇ ਆਪਣਾ ਸੇਵਾ ਸਪੇਟ ਕੀਤਾ ਸੋ ਇਹ ਜਿਹੜਾ ਮਾਨ ਆ ਗੁਰੂ ਪਾਤਸ਼ਾਹੀ ਨੇ ਬਖਸ਼ਿਸ਼ ਕੀਤਾ ਕਿ ਜਿਹhle ਸਾਚਕਣ ਸ੍ਰੀ ਹਰਮੰਦਰ ਸਾਹਿਬ ਸਿੱਖ ਨਮਸਕਾਰ ਕਰਨ ਆਉਂਦਾ ਤੇ ਬਾਬਾ ਜੀ ਦੇ ਉਸ ਮਹਾਨ ਅਸਥਾਨ ਤੇ ਵੀ ਨਸਤਮਤਕ ਹੁੰਦਾ ਸੋ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਉ ਸਤਗੁਰ ਜੀ ਗੁਰੂ ਕਲਗੀਧਰ ਪਾਤਸ਼ਾਹੀ ਤੋਂ ਅੰਬਰ ਛਕਿਆ ਸਾਰਾ ਜੀਵਨ ਨਸਾਬਰ ਕੀਤਾ ਤੇ ਸਤਕੰਡ ਸ੍ਰੀ ਹਰਮੰਦਰ ਸਾਹਿਬ ਤੋਂ ਇਲਾਵਾ ਉਸ ਦੰਦਮੀ ਟਕਸਾਲ ਦੇ ਮੁਖੀ ਵਜੋਂ ਵੀ ਪਹਿਲੇ ਮੁਖੀ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ ਜਿਸ ਟਕਸਾਲ ਨੂੰ ਸਤਗੁਰ ਜੀ ਨੇ ਆਦੇਸ਼ ਕੀਤਾ ਸੀ ਕਿ ਤੁਸੀਂ ਕਥਾ ਤੇ ਸਤਗੁਰ ਜੀ ਦੇ ਪਵਿੱਤਰ ਸਰੂਪਾਂ ਦੀ ਤੇ ਜਦੋਂ ਵੀ ਕਿਤੇ ਗੁਰੂ ਘਰਾਂ ਦੇ ਵਿੱਚ ਕੋਈ ਅਵਗਿਆ ਕਰਨ ਦਾ ਜਾਂ ਕੋ ਹੀਹਾ ਮਾਤਰ ਚੜ ਕੇ ਆਵੇ ਤੇ ਉੱਥੇ ਸ਼ਾਤਾਂ ਵੀ ਪ੍ਰਾਪਤ ਕਰਨੀਆਂ ਤੇ ਇਹੋ ਹੀ ਬਾਬਾ ਜੀ ਦੇ ਹਿੱਸੇ ਆਇਆ ਸੋ ਇਹ ਦਮਦਰ ਵੀ ਟਕਸਾਲ ਦੇ ਪਹਿਲੇ ਮੁਖੀ ਵੀ ਆ ਸੋ ਅੱਜ ਆਪਾਂ ਜਨਮ ਦਿਹਾੜੇ ਦੇ ਉੱਤੇ ਮੈਂ ਸਾਰੇ ਸੰਗਤ ਨੂੰ ਸਮੂਹ ਗੁਰਨਾਕ ਨਾਮਲੇਵਾ ਮਾਈ ਭਾਈ ਨੂੰ ਸਤਿ ਸ਼੍ਰੀ ਅਕਾਲ ਮੈਂ ਵਧਾਈ ਦਿੰਨਾ ਕਾਮਨਾ ਵੀ ਕਰਦਾ ਕਿ 사ਤਗੁਰੂ ਜੀ ਕਿਰਪਾ ਕਰਨ ਜਿਹੜਾ ਇਹ ਸਥਾਨ ਆ ਛਿੱਡੀ ਵੱਡੀ ਲੋਕਾਂ ਦੀ ਆਸਥਾ ਆ ਲੱਖਾਂ ਦੀ ਤਦਾਦ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ। ਸੋ ਜਿੱਥੇ ਅੱਜ ਸਾਰਾ ਦਿਹਾੜੀ ਇੱਥੇ ਕਿਉਂਕਿ ਕੀਰਤਨ ਤਾਂ ਹਮੇਸ਼ਾ ਹੀ ਇੱਥੇ ਚੱਲਦਾ ਪਰ ਅੱਜ ਜਿੱਚੇ ਤੌਰ ਦੇ ਉੱਤੇ ਰਾਤ ਦੇ ਜਿਹੜੇ ਦੀਵਾਨ ਆ ਉਹ ਵੀ ਚੱਲਣੇ ਆ ਤੇ ਕੱਲ ਨੂੰ ਅੱਜ 27 ਨੂੰ ਅੱਜੇ ਮਹਾਨ ਅਮਰ ਸੰਚਾਰ ਵੀ ਹੋਣਾ। ਮੈਂ ਬੇਨਤੀ ਕਰਨੀ ਚਾਹੁੰਦਾ ਸਿੱਖ ਪੰਥ ਦੇ ਦਸਮੂਹ ਗੁਰੂ ਨਾਨਕ ਨਾਮਲੇਵਾ ਮਾਈ ਭਾਈ ਨੂੰ ਕਿ ਇਹ ਉਹਨਾਂ ਦਾ ਹੀ ਮਨਾਇਆ ਸਫਲ ਆ। ਉਹੋ ਹੀ ਬਾਬਾ ਦੀਪ ਸਿੰਘ ਜੀ ਉਹਨਾਂ ਸਮਸਤ ਹੋਣਗੇ ਨਾਤਮਸਤਕ ਜਿਹੜੇ ਖੰਡੇ ਬਾਟੇ ਦੀ ਪੌਲ ਲੈਣਗੇ ਤੇ ਇੱਕ ਸਰਮਾਇਆ ਬਣ ਜਾਂਦਾ ਸਿੱਖ ਦੇ ਪਾਸ ਕਿ ਕਥੋਂ ਅਮਰ ਛਕਿਆ ਹੋਲੇ ਮੁਹੱਲੇ ਤੇ ਕਦੋਂ ਅਮਰ ਛਕਿਆ ਸਾਖੀ ਦੇ ਦਿਹਾੜੇ ਤੇ ਤੇ ਫਿਰ ਇਸ ਮਹਾਨ ਸਥਾਨ ਗੁਰਦੁਆਰਾ ਸ਼ਹੀਦ ਖਾਨ ਜਮਰ ਸੰਚਾਰ ਹੋਣਾ ਵੱਧ ਤੋਂ ਵੱਧ ਪੁਰਾਣੀ ਜਿਹੜੇ ਆ ਉਮਰਤਾਰੀ ਹੋਣ ਤੋਂ ਦੁਆਰਾ ਫਿਰ ਦਿਲ ਦੀਆਂ ਡਗਿਆਂ ਤੋਂ ਮੁੱਚੇ ਤੌਰ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਬਹੁਤ-ਬਹੁਤ ਬਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ